ਗਾਇਸ, ਕੀ ਹਾਲ ਚਾਲ? ਸੋ ਅੱਜ ਮੈਂ ਜਾ ਰਿਹਾ ਪ੍ਰੋਗਰਾਮ ਤੇ। ਮੈਨੂੰ ਇਹ ਵੀ ਨਹੀਂ ਪਤਾ ਮੈਂ ਕਿਹੜੀ ਜਗ੍ਹਾ ਜਾ ਰਿਹਾ। ਸੋ ਮੇਰੇ ਫਰੈਂਡ ਨੇ ਨਵਾਂ ਜਥਾ ਬਣਾਇਆ ਤੇ ਅੱਜ ਮੈਂ ਉਹਦੇ ਨਾਲ ਕੀਰਤਨ ਤੇ ਜਾ ਰਿਹਾ। ਤੇ ਮੇਰਾ ਮਨ ਕੀਤਾ ਅੱਜ ਮੈਂ ਵਲੌਗ ਬਣਾਵਾਂ, ਤੇ ਬਹੁਤ ਟਾਈਮ ਬੀਤ ਗਿਆ। ਮੈਂ ਜਲਦੀ ਜਲਦੀ ਵੀ ਇਸ ਕਰਕੇ ਬੋਲ ਰਿਹਾ, ਮੈਂ ਲੇਟ ਹਾਂ। ਤੇ ਹੋਪ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਜੇ ਐਸੇ ਤਰ੍ਹਾਂ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਤੇ ਸਾਰਾ ਵਲੌਗ ਦੱਸਿਓ ਕਿਵੇਂ ਆ। ਬਾਕੀ ਆਪਾਂ ਤੁਹਾਨੂੰ ਬਾਕੀ ਰੂਟ ਅੱਗੇ ਜਾ ਕੇ ਦੱਸਦੇ ਹਾਂ। Thank you. ਹਾਂਜੀ ਦੋਸਤੋ, ਮੈਂ ਹੁਣ ਆਟੋ ਬੈਠ ਗਿਆ। ਆਟੋ ਮੈਂ ਇਸ ਕਰਕੇ ਜਾ ਰਿਹਾ ਕਿਉਂਕਿ ਸਟੇਸ਼ਨ ਮੇਰੇ ਘਰ ਦੇ ਕੋਲ ਆ ਤੇ ਇਸ ਕਰਕੇ ਮੈਂ ਆਟੋ 'ਚ ਜਾ ਰਿਹਾ। ਮੇਰਾ ਬ੍ਰਦਰ ਮੈਨੂੰ ਛੱਡ ਗਿਆ ਸੀ ਬਾਹਰ ਤੱਕ, ਵਾਪਸੀ ਵੀ ਉਹ ਮੈਨੂੰ ਲੈ ਜਾਏਗਾ। ਤੇ ਅੱਗੇ ਜਿਹੜਾ ਵੀ ਸਫ਼ਰ ਹੋਏਗਾ, ਉਹਨੂੰ ਆਪਾਂ ਮਿਲ ਕੇ ਇੰਜੋਏ ਕਰਾਂਗੇ ਸਾਰੇ। ਤੋਏ ਸਾਡੇ ਨੇ ਭਾਈ ਅਮਨਦੀਪ ਸਿੰਘ ਜੀ, ਕਰੋ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਕੀ ਆਪੇ ਕਰ ਲਓ।
ਹਸਤੀਆਂ ਭਾਈ ਸਰਬਜੋਤ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਪਹਿਲੀ ਵਾਰ ਲੰਬਾ ਲੌਂਗ ਟੂਰ ਕਰਨਾ ਰਾਜਸਥਾਨ ਦਾ। ਕੀ ਹਾਲ ਚਾਲ? ਵਧੀਆ।
ਵਾਹਿਗੁਰੂ, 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 ਵਾਹਿਗੁਰੂ।
ਤੁਮਰਾ ਲਖਾ ਨ ਜਾਏ ਸੰਸਾਰ।
ਹੋਰ ਸਰਬਜੋਤ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਭੁੱਖ ਲੱਗੀ ਹੋਈ ਸੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਤਿੰਨ ਤੇ ਚਾਰ ਪੀਜ਼ੇ ਆਏ, ਸੈਂਡਵਿਚ ਆਏ ਨੇ ਨਾਲ, ਦਾਲ ਵੀ ਮੰਗਾ ਲਈ ਅਸੀਂ ਨਾਲ, ਪ੍ਰਸ਼ਾਦੇ ਬਚੇ ਸੀ।
ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰਸ਼ਾਦੇ ਪਏ ਸੀ।
ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਮਾਲਕ ਨੇ।
ਖਾਣ ਨੂੰ ਕੁਝ ਮਿਲਿਆ ਭੁੱਖੇ ਸਾਧੂਆਂ ਨੂੰ?
ਬੜੀ ਦੇਰ ਦੇ ਭੁੱਖੇ ਸੀਗੇ।
ਮਹਾਰਾਜ ਨੇ ਸੁਣੀ ਹੈ, ਸੁਣੀ ਅਰਦਾਸ ਸੁਆਮੀ ਮੇਰੇ, ਸਾਨੂੰ ਕਲਾ ਬਣਾਈ।
ਉਹ ਚੀਜ਼ ਦਾ ਲਿਆ ਏ, ਇਹਨੇ ਤਾਂ ਭਰ ਦੇਣਾ ਪੂਰਾ।
ਚੀ ਚੀ ਕਰ ਦੇਣਾ।
ਕਿਵੇਂ? ਕਿਵੇਂ? ਦੁਬਾਰਾ ਦੱਸਿਓ।
ਚੀ ਚੀ ਕਰ ਦੇਣਾ।
ਬਾਬਾ ਜੀ, ਪਲੇਟ ਕਿੱਥੇ ਤੁਹਾਡੀ?
ਕੋਈ ਨਹੀਂ, ਡੱਬੇ 'ਚ ਹੀ ਰਹਿਣ ਦਿਓ ਬਸ, ਇੱਦਾਂ ਹੀ ਇੱਥੇ ਰੱਖ ਦਿਓ। ਲੱਗਦਾ ਨਾ। ਕਿਆ ਬਾਤ ਹੈ।
40 ਨਹੀਂ।
ਹੋ ਗਏ।
ਕਿਸ ਨਾਮ ਤੋਂ? ਹਾਂਜੀ?
45। ਪਤਾ ਨਹੀਂ ਕਿੰਨੇ ਦੀ।
ਕਿਸ ਨਾਮ ਤੋਂ? ਕਿਸ ਨਾਮ ਤੋਂ?
ਕਿਹੜੀ ਲੈ ਕੇ ਆਉਂਗੇ? ਸਪਰਾਈਟ ਜਾਂ ਥਮਸ?
ਕਿਹੜੀ ਹੱਟੀ ਸੀ? ਗੋਲ ਹੱਟੀ, ਗੋਲ ਹੱਟੀ।
ਸਪਰਾਈਟ ਜਾਂ ਥਮਸ ਅਪ?
ਖੋਲੀ।
ਹਾਂਜੀ ਜੋ ਸਾਹਿਬ, ਖੁਸ਼ ਹੋ ਫਿਰ?
ਬਹੁਤ ਬਹੁਤ।
ਪੈਸੇ ਵਸੂਲ ਹੋ ਗਏ?
ਪੂਰੇ ਮਹਾਰਾਜ, ਪੂਰੇ। ਚਿਲੀ ਫਲੇਕਸ ਜਾ ਰਹੀ ਹੈ।
ਬਾਬਾ ਜੀ, ਤੁਸੀਂ?
ਇਹ ਗੋਲ ਹੱਟੀ ਤੋਂ।
ਗੋਲ ਹੱਟੀ, ਕਿਆ ਬਾਤ ਹੈ।
ਤੇ
ਕਮਾਲ ਕੀਤੀ ਪਈ ਹੈ।
ਇਹ ਵੀ ਪਾ ਦਈਏ?
ਪਹਿਲਾਂ
ਪਾ ਦਿਓ, ਪਾ ਦਿਓ ਸਾਰਾ ਕੁਝ।
ਸੈਂਡਵਿਚ ਖਾਧੇ ਨੇ, ਹੁਣ ਆਹ ਪੀਜ਼ੇ ਖੋਲ੍ਹੇ ਨੇ ਦੋ, ਤੇ ਇੱਕ ਦਾਲ ਵੀ ਮੰਗਾਈ ਹੈ ਕਿਉਂਕਿ ਪ੍ਰਸ਼ਾਦੇ ਪਿਛਲੇ ਪਏ ਸੀ, ਤੇ ਦਾਲ ਫਰਾਈ ਮੰਗਾ ਲਈ ਹੈ, ਨਾਲ ਦੁੱਧ ਆਇਆ ਬਦਾਮਾਂ ਵਾਲਾ।
ਖੋਲ੍ਹ ਕੇ ਦਿਖਾਓ ਕਿੱਦਾਂ ਦਾ।
ਪਰ ਖੋਲ੍ਹ ਕੇ ਦਿਖਾਨਾ।
ਸਿੰਘ ਛਕਦੇ ਛਕਾਂਦੇ ਜਾਣਗੇ।
ਐਸਾ ਦੁੱਧ ਹੈ, ਐਸਾ ਦੁੱਧ ਹੈ, ਅੰਦਰ ਜਾਂਦੇ ਹੀ ਪੂਰਾ ਆਪਣਾ ਕੰਮ ਸ਼ੁਰੂ ਕਰ ਦਿੰਦਾ। ਆਹ ਦੇਖੋ।
ਆਹ, ਕਿਆ ਬਾਤ ਹੈ।
ਗ੍ਰੀਨ।
ਬਦਾਮ ਮਿਲਕ।
ਗੋਲ ਹੱਟੀ ਦਾ ਵੀ ਨਾਮ ਆਪ ਤਿਆਰ ਕਰਦੇ ਲੱਗਦੇ ਜੀ।
ਬਦਾਮ ਮਿਲਕ।
ਬਹੁਤ ਵਧੀਆ।
ਇਹ ਮੰਗਾਏ ਨੇ ਦੁੱਧ, ਬਾਕੀ ਵੇਖੋ, ਇਹਦੀ ਬੋਤਲ ਤਾਂ ਚੰਗੀ ਲੰਬੀ ਹੋਣੀ ਚਾਹੀਦੀ, ਮੁੱਕਣੀ ਨਹੀਂ ਚਾਹੀਦੀ।
ਦਾਤੀ ਤਾਂ ਨਹੀਂ ਚਾਹੀਦੀ?
ਭਾਜੀ।
ਕਹਿੰਦਾ ਜਾਨ ਮੁੱਕ ਜਾਵੇ।
ਵਾਹ ਵਾਹ।
ਮਹਾਰਾਜ।
ਪਰ ਦੁੱਧ ਨਾ ਮੁੱਕੇ।
ਮੈਨੂੰ ਤਾਂ ਹਿਸਾਬ ਦਾ ਹੀ ਰੱਖਿਓ ਬਾਬਾ ਜੀ।
ਲੈ।
ਛੋਟਾ ਜਿਹਾ ਪੀਸ।
ਉਹ ਉਤਰ ਤਾਂ ਨਹੀਂ ਗਿਆ ਭਰਾਵਾ?
ਓਏ।
ਚੜ੍ਹ ਗਏ ਹੋਣੇ।
ਵਾਹ, ਕਿਆ ਬਾਤ।
ਸਵਾਦ ਹੈ।
ਬਹੁਤ ਵਧੀਆ, ਕਮਾਲ। ਅਬੇ ਠੀਕ ਆ?
ਕਿਆ ਬਾਤ, ਅੰਦਰ ਚੀਜ਼ ਘੁਲਦੀ ਜਾ ਰਹੀ ਹੈ।
ਆਹਾ ਹਾ ਹਾ। ਆਏ।
ਕਿਆ ਬਾਤ ਹੈ।
ਸੱਚੀ। ਆ ਜਾਓ। ਹਾਂਜੀ ਮਹਾਰਾਜ, ਕੀ ਛਕ ਕੇ ਇਕੱਲੇ ਬਾਹਰ ਦਾੜ੍ਹੀ 'ਚ ਲੱਗਾ?
ਕੁਛ ਨਹੀਂ ਵੀਰ ਜੀ, ਇੱਥੇ ਹੀ ਛਕਿਆ ਜੋ ਛਕਿਆ।
ਆਹ ਦੁੱਧ ਭੁੱਲ ਗਏ ਆਪਾਂ।
ਸ਼ਕਤੀ ਦੁੱਧ।
ਸ਼ਕਤੀ ਦੁੱਧ। ਚਲੋ।
ਜੋ ਸਾਹਿਬ, ਮੈਂ ਤਾਂ ਇਹਦੇ ਨਾਲ ਹੀ ਰੱਜ ਗਿਆ, ਤੁਸੀਂ ਹੋਰ ਡੱਬਾ ਖੋਲ੍ਹੀ ਜਾਂਦੇ ਹੋ।
ਲੈ, ਤੂੰ ਇਹ ਖਾਧਾ ਕੀ ਹੈ? ਇੱਕ ਇੱਕ ਪੀਸ ਤਾਂ ਖਾਧਾ ਹੈ ਨਾ।
ਮੈਂ ਤਾਂ ਰੱਜ ਗਿਆ ਭਰਾਵਾ ਇੰਨੇ ਨਾਲ ਹੀ।
ਲੈ।
ਛੋਟੀਆਂ ਛੋਟੀਆਂ ਢਿੱਡੀਆਂ ਨੇ ਤੁਹਾਡੀਆਂ।
ਮਹਾਰਾਜ, ਤੁਸੀਂ ਤਬਲਾ ਵਜਾਉਣ ਵਾਲੇ, ਚਮੜਾ ਕੁੱਟਣ ਵਾਲੇ।
ਖੋਲੀਏ ਹੁਣ?
ਖੋਲੋ ਮਹਾਰਾਜ, ਖੋਲੋ। ਸੇਮ ਜਿਹਾ ਹੀ ਆ ਕਿ ਅਲੱਗ ਚੀਜ਼ ਆ?
ਨਹੀਂ, ਨਹੀਂ, ਸੇਮ ਚੀਜ਼ ਹੈ। ਚੀਜ਼ ਚੀਜ਼ ਹੈ।
ਚੀਜ਼ ਚੀਜ਼।
ਚੀਜ਼ ਦੇ ਉੱਤੇ ਚੀਜ਼, ਫੇਰ ਚੀਜ਼।
ਫੇਰ ਚੀਜ਼।
ਆਏ ਰੱਬਾ, ਮੈਂ ਤਾਂ ਬਸ।
ਇਹਨੇ ਜਦੋਂ ਕਿਤੇ ਅੰਦਰ ਜਾਣਾ ਹੈ ਨਾ,
ਸ਼ਿਫਟ ਕਰ ਦੇਣਾ।
ਅੰਦਰ ਏਦਾਂ ਘੁਲਣਾ ਨਾ ਇਹਨੇ, ਉੱਤੋਂ ਆਹ ਪੀ ਲੈਣੀ ਨਾ, ਨਾਲ ਹੀ ਕਲੇਜਾ ਸੜ ਜਾਣਾ ਤੁਹਾਡਾ।
ਇਹ ਮੇਰੇ ਬੱਚੇ ਕਿਵੇਂ ਖੁਸ਼ ਹੋ ਹੋ ਕੇ ਖਾ ਰਹੇ ਆ। ਆਏ।
ਇਹਨਾਂ ਦੀ ਦੁਕਾਨ ਤੋਂ ਆਇਆ।
ਗੋਲ ਹਾਟੀ। ਕੋਈ ਵੀ ਮੰਗਾ ਲਿਓ ਜਿਹਨੇ ਜਿਹਨੇ ਚਾਹੀਦਾ, ਜਿਹੜਾ ਵੀ ਸਫ਼ਰ ਕਰਦਾ ਹੋਵੇ। ਅਲਵਰ ਚ ਕੀ
ਅਲਵਰ ਦੇ ਵਿੱਚ ਮਸਕੀਨ ਸਾਹਿਬ, ਜਿੱਥੇ ਕਥਾਵਾਚਕ ਬ੍ਰਹਮ ਗਿਆਨੀ ਪੈਦਾ ਹੋਏ ਨੇ, ਉਹ ਧਰਤੀ ਤੇ ਗੋਲ ਹੱਟੀ ਹੈ।
ਇਹਦਾ ਬਹੁਤ ਸਵਾਦ ਸਵਾਦ ਪਦਾਰਥ ਨੇ।
ਪਦਾਰਥ ਨੇ, ਮੈਨੂੰ ਲੱਗਦਾ ਮਸਕੀਨ ਸਾਹਿਬ ਵੀ ਸ਼ਾਇਦ ਖਾਂਦੇ ਹੋਣ, ਕਿਉਂਕਿ 50 ਸਾਲ ਪੁਰਾਣੀ ਦੁਕਾਨ ਹੈ।
ਹਾਂ।
ਹੋ ਸਕਦਾ ਹੈ। ਬਾਕੀ ਉੱਤੋਂ ਅਸੀਂ ਆਹ ਪੀਣੀ ਕੋਕ।
ਖਾਂਦੇ ਖਾਂਦੇ ਭਾਵੇਂ ਨਾ ਹੋਣ, ਚਰਨ ਤਾਂ ਪੱਕੇ ਪਾਏ ਹੋਣਗੇ ਉਹਨਾਂ ਨੇ।
ਪਾਏ ਹੋਣੇ, ਤਾਂ ਹੀ ਉਹ ਸਵਾਦ।
ਵਾਜਾ ਵੀ ਬਣਿਆ ਭਾਈ ਸਾਡਾ।
ਉਹ ਖੁਸ਼ਬੂ ਪਾਈ ਹੋਈ ਹੈ।
ਵਾਜਾ ਬਣਿਆ।
ਵਾਜਾ ਬਣਿਆ ਹੋਇਆ।
ਉਹ ਵਾਜਾ ਬਣੇ ਕੋਕ ਤੇ।
ਕੋਕ ਤੇ ਵਾਜਾ ਬਣਿਆ? ਅੱਛਾ, ਹੁਣ ਪਤਾ ਲੱਗ ਗਿਆ ਰਾਗੀ ਨੂੰ ਭੇਜਣੀ ਆ। ਇਹ ਕੀ, ਇਹ ਵਾਜਾ ਤਾਂ ਨਹੀਂ ਫ੍ਰੀ ਮਿਲਦਾ ਨਾਲ? ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ। ਮੇਰੇ ਤੋਂ ਨਹੀਂ ਖਾਧਾ ਜਾਣਾ ਹੁਣ।
ਉਹ ਖਾ ਲਓ ਯਾਰ।
ਇਹ ਉਹ ਜਥੇ ਚ ਨਹੀਂ ਆਏ ਤੁਸੀਂ ਵੀਰ ਜੀ, ਜਿੱਥੇ ਬੋਤਲਾਂ ਵੀ ਤੁਹਾਨੂੰ ਪੈਸਿਆਂ ਦੀ ਲੈ ਕੇ ਪੀਣੀਆਂ ਪੈਂਦੀਆਂ।
ਜ਼ਿਆਦਾ ਧੱਕਾ ਕਰ ਰਹੇ ਹੋ ਖਵਾਣ 'ਚ। ਮੇਰੀ ਜਾਨ ਨਿਕਲ ਗਈ ਖਾ ਖਾ ਪੀਜ਼ਾ। ਮੈਂ ਥੋੜ੍ਹਾ ਖਾਨਾ ਪੀਜ਼ਾ।
ਅਸੀਂ ਵੀ ਥੋੜ੍ਹਾ ਹੀ ਖਾਂਦੇ ਆਂ। ਇਹ ਤਾਂ ਅੱਜ ਪਿਆਰ 'ਚ ਛਕ ਰਹੇ ਆਂ ਅਸੀਂ। ਗੁਰੂ ਸਾਹਿਬ ਦੀ ਕਿਰਪਾ।
ਮਹਾਰਾਜ ਜੀ, ਤੁਸੀਂ ਆਪਣਾ ਜਿਹੜਾ ਹਿੱਸਾ ਰੱਖਿਆ ਖਾਓ, ਮੇਰੇ ਤੋਂ ਨਹੀਂ।
ਚੱਕੋ, ਚੱਕੋ।
ਬਾਬਾ ਜੀ, ਨਹੀਂ ਖਾਧਾ ਜਾਣਾ ਮੇਰੇ ਤੋਂ।
ਬਾਬਾ ਜੀ, ਖਾਧਾ ਜਾਣਾ।
ਹਾਏ ਅੱਲਾ, ਮੇਰੀ ਕਾਂਪਤੀ ਜ਼ਬਾਨ ਹੈ।
ਬਾਬਾ ਜੀ ਛਕ ਲਓ ਯਾਰ, ਕੁਝ ਨਹੀਂ ਹੁੰਦਾ। ਆ ਕੋਲਡ ਡਰਿੰਕ, ਕੋਲਡ ਡਰਿੰਕ ਆ ਪਿਆ ਵੀ ਪੀਣਾ।
ਖਾ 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 ਆ ਆ ਤੂੰ ਕੋਕ ਪੀਣਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਉਤੋਂ ਉਤੋਂ ਕੋਕ, ਉਤੋਂ ਕੋਕ, ਉਤੋਂ ਕੋਕ। ਇਹਨੇ ਅੰਦਰ ਚੀਰ ਦੇਣਾ ਸਾਰਾ ਕੁਝ। ਖਾ ਲਓ, ਖਾ ਲਓ, ਖਾ ਲਓ, ਖਾ ਲਓ।
ਚੀਰਦੀ ਜਾਏਗੀ ਅੰਦਰ।
ਪਰ ਵਾਜਾ ਬਣਿਆ ਨਾਲ ਆਇਆ ਕੋਕ ਦੇ।
ਵਜਾਇਆ ਵਾ ਜੱਪਾਂ।
ਲਓ ਜਾ ਪਹੁੰਚ ਉਹੀ ਵੱਜਣਾ ਓਏ। ਹਲੇ ਫਿਰ ਦੁੱਧ ਖੋਲ,
ਵਜਾਇਆ ਵਾਜਾ ਪੌਣ।
ਭਾਈ ਤੂੰ ਛਕੋ।
ਸ਼ੁਰੂ ਕਰ।
ਆਏ ਆਏ,
ਓਏ
ਓ
ਉਹ ਚਿੱਟੇ ਨਿਕਲਣ ਲੱਗੇ ਵਿੱਚ।
ਧਿਆਨ ਨਾਲ ਨਹੀਂ ਨਹੀਂ, ਓਹ ਹੋ ਹੋ, ਕੁਛ ਨਹੀਂ।
ਕੁਛ ਨਹੀਂ ਆਇਆ, ਕੁਛ ਨਹੀਂ ਆਇਆ।
ਗਈ ਚੀਰਦੀ ਗਿਆ ਘੁੱਟ ਇੱਥੋਂ ਨਿਕਲ ਗਿਆ ਐ।
ਹਾਏ, ਚੀਰਦੀ ਤਿਲਕਦੀ ਗਈ ਤਿਲਕ ਨਗਰ ਵੱਲੋਂ।
ਪੀਣੀਆਂ ਪੀਣੀਆਂ ਗਲੀਆਂ ਚ
ਆਓ ਦਿੱਲੀ ਵਾਲੀ। ਲਓ ਮਾਰੇ ਸ਼ਬ
ਐ ਜਾਂਦੀ ਅੰਦਰ ਤਿਲਕਦੀ ਹੋਈ।
ਆਇਆ ਚੈਨ
ਚੈਨ
ਤੁਹਾਨੂੰ ਚੈਨ ਚੈਨ ਹੈ ਭਾਈ, ਛਕੋ
ਚੈਨ ਚੈਨ,
ਬਸ ਨਹੀਂ ਪੀਣੀ।
ਬੁਲਾ ਲਓ।
ਮੇਰਾ ਚੈਨ ਵੈਣ
ਮਾਈ ਮੇਰੇ ਮਨ ਕੋ ਸੁੱਖ।
ਮੇਰਾ ਚੈਨ ਵੈਣ ਸਭ ਉਜੜਾ।
ਲੋ ਭਾਜੀ, ਮੈਂ ਤਾਂ ਛਕ ਲਈ ਭਾਜੀ। ਉਹ ਕੋਈ ਨਹੀਂ, ਕੋਈ ਨੀ, ਜਾਣ ਦੋ ਉਹ ਭਾਜੀ, ਜਾਣ ਦੋ,
ਉਹ ਨਹੀਂ, ਮੈਂ ਬੰਦ ਕੀਤੀ ਆ, ਮੈਂ ਇੱਕ ਘੁੱਟ ਪੀ ਲਈ ਬਸ ਬਹੁਤ।
ਦੋ ਘੁੱਟ ਪਿਲਾ ਦੇ ਸਾਥੀ ਆ, ਬਾਕੀ ਮੇਰੇ ਫਿਰ
ਜਾਣ ਦੋ ਭਾਜੀ, ਕੋਈ ਨਹੀਂ, ਇੱਕ ਤਾਂ ਘੁੱਟ
ਅੱਛਾ ਜੀ, ਹੁਣ ਨਾ ਅਸੀਂ ਸੈਂਡਵਿਚ ਪੀਜ਼ੇ ਛਕ ਲਏ ਨੇ ਤੇ ਆ ਦੁੱਧ ਰਹਿ ਗਿਆ, ਪਰ ਦੁੱਧ ਇਹ ਅਸੀਂ ਪੀਣਾ ਸੌਣ ਲੱਗੇ, ਨੀਂਦ ਬੜੀ ਅੱਛੀ ਆਏਗੀ, ਕਿਉਂਕਿ ਸਵੇਰੇ ਅੰਮ੍ਰਿਤ ਵੇਲੇ ਫਿਰ ਸਾਹਮਣੇ ਅਸੀਂ 3 ਵਜੇ ਉੱਠਣਾ, ਲੁਧਿਆਣਾ ਸਟੇਸ਼ਨ ਆ ਜਾਣਾ।
ਹੁਣ ਸ਼ਕਤੀ। ਹਾਂ,
ਤੇ ਅਸੀਂ ਮੰਗਾਈ ਦਾਲ, ਪੀਲੀ ਦਾਲ ਤੇ ਪਰੌਂਠੇ ਪਏ ਨੇ, ਦੁੱਧ 'ਚ ਆਟਾ ਗੁੰਨਿਆ, ਭੀਲਵਾੜੇ ਦੀ ਸੰਗਤ ਨੇ ਦੁੱਧ 'ਚ ਆਟਾ ਗੁੰਨ ਕੇ ਪਰੌਂਠੇ ਬਣਾਏ।
ਵਾਹ, ਹਾਂ ਹਾਂ, ਬੜੇ ਪਿਆਰ, ਬੜੇ ਪਿਆਰ ਨਾਲ ਦਿੱਤੇ ਆ।
ਤੇ ਇਹ ਅਸੀਂ ਹੁਣ ਦਾਲ ਨਾਲ ਇਹ ਵੀ ਛਕਾਂਗੇ, ਪੂਰਾ ਟਾਈਟ ਕਰ ਲਾਂਗੇ ਆਪਣੇ ਆਪ ਨੂੰ, ਪੂਰਾ ਟਾਈਟ ਕਰ ਲਾਂਗੇ ਥੋੜ੍ਹੀ
ਉੱਤੇ ਤੱਕ ਆਏਗੀ,
ਲਾਵਾਂਗੇ।
ਇੱਥੇ ਤੱਕ ਆ ਜਾਵੇ ਰੋਟੀ, ਫਿਰ ਉਸ ਤੋਂ ਬਾਅਦ ਦੁੱਧ ਪੀਆਂਗੇ, ਫਿਰ ਦੇਖਿਓ ਕੈਸਾ ਅਸਰ ਹੁੰਦਾ ਰੋਟੀ ਦਾ।
ਗਲੇ ਤੱਕ। ਫਿਰ ਹੁਣ ਥੱਲੇ। ਤ੍ਰਿਪਤ ਭਏ, ਤ੍ਰਿਪਤ ਭਏ ਸੱਚ ਭੋਜਨ ਖਾਇਆ।
ਆ ਹੁੰਦਾ ਪਿਆ ਜੇ ਰੋਟੀਆਂ।
ਪੀ ਅੰਮ੍ਰਿਤ ਰਸ ਗੁਰ ਅੰਮ੍ਰਿਤ ਕਰਾਇਆ।
ਆਹ
ਕੀ
ਤਰਸ ਤਰਸ ਮਹਾਰਾਜ ਤਰਸ।
ਪੀ ਮਰਦਾ ਗਾਨੇ ਆ।
ਅਗਾਨਿਆ ਗੁਰੂ ਅਮਰ ਕਰਾਇਆ।
ਆ ਗਾਣੇ ਦੁਬਾਰਾ ਬੋਲ। ਪੀ ਅੰਮ੍ਰਿਤ ਅਗਾਨਿਆ ਗੁਰ ਅਮਰ ਕਰਾਇਆ,
ਆਹ
ਜਿਸ ਨੂੰ ਆਇਆ ਪ੍ਰੇਮ ਰਸ ਇਹਦੇ ਵਿੱਚ ਹੀ ਹੈ, ਆ ਕੋਕ ਦੇ ਵਿੱਚ ਦੇਖੋ।
ਪ੍ਰੇਮ ਰਸ, ਰਸ ਨਾ ਭਰੀ ਵੀ ਹੈ।
ਹੁਣ ਪੀਜ਼ਾ ਖਾਧਾ, ਹੁਣ ਰੋਟੀਆਂ ਸ਼ੁਰੂ ਹੋ ਗਈਆਂ।
ਕੀ ਕਰੀਏ, ਦਾਲ ਮੰਗਾ ਲਈ, ਹੁਣ ਕੀ ਕਰੀਏ?
ਧੰਨ ਤੁਹਾਡਾ ਢਿੱਡ ਤੇ ਧੰਨ ਤੁਸੀਂ।
ਧੰਨ ਤੁਹਾਡਾ ਢਿੱਡ ਤੇ ਧੰਨ ਤੁਹਾਡਾ।
ਬਾਬਾ ਜੀ, ਦੇਸੀ ਘਿਓ ਦਾ ਤੜਕਾ ਲੱਗਾ ਦਾਲ ਦਾ।
ਤਾਂ ਦੇਸੀ ਘਿਓ ਦੇ ਚੱਕਰਾਂ 'ਚ ਭਾਵੇਂ ਟੱਟੀਆਂ ਲੱਗ ਜਾਣ, ਦੇਸੀ ਘਿਓ ਸਾਰਾ ਪਿੱਛੇ ਰੋੜ ਰੋੜ ਬਾਹਰ।
ਆਹ ਬੁਰਕੀ ਅੰਦਰ ਜਾ ਨਹੀਂ ਰਹੀ, ਧਿਆਨ ਨਾਲ। ਹਾਂ,
ਆ ਵੇਖੋ ਸਾਹਿਬ।
ਇਹ ਕੈਟਾਗਰੀ ਅਲੱਗ ਹੈ, ਇਹ ਕੈਟਾਗਰੀ ਅਲੱਗ ਹੈ।
ਇਹ ਕੰਪਨੀ ਕਰਨ ਵਾਲਾ ਨਾਲ, ਅਸੀਂ ਤਾਂ ਮਰ ਗਏ ਵੇ ਪੀਜ਼ੇ ਨਾਲ ਹੀ। ਢਿੱਡ ਦੇਖ, ਕਹਿੰਦਾ ਤੂੰ ਤਕੜਾ ਕਿ ਮੈਂ ਢਿੱਡ, ਕਹਿੰਦਾ ਨਹੀਂ ਨਹੀਂ ਮੈਂ।
ਦੇਖੋ, ਚੀਰੇ ਚੀਰਦੀ ਜਾਏਗੀ ਰੋਟੀ।
ਹਾਂਜੀ ਬਾਬਾ ਜੀ, ਕਰ ਰਹੇ ਹੋ ਆਨੰਦ ਮੰਗਲ?
ਗੋਲ ਹੱਟੀ ਦਾ ਕੇਸਰ ਬਦਾਮ ਦੁੱਧ।
1974 ਦੀ ਦੁਕਾਨ ਹੈ।
ਆ ਲੋ, ਇੱਧਰ ਬਣਾਓ।
ਅੰਦਰ ਬਦਾਮ, ਫਿਰ ਦੁੱਧ, ਦੇਖੋ ਕੀ ਕੀ ਬਣਦਾ। ਆਹਾ।
ਭਾਈ, ਹੈ ਨਜ਼ਾਰਾ।
ਇਹਦੇ ਨਾਲ ਹੀ ਨੀਂਦ ਆਣੀ।
ਇਹ ਭਾਈ ਅਮਨਦੀਪ ਸਿੰਘ ਦਾ ਜਥਾ।
ਖਾਂਦਾ ਪੀਂਦਾ ਜਥਾ।
ਹਾਏ, ਕਦੀ ਗੋਲ ਹੱਟੀ, ਕਦੀ ਪੀਜ਼ਾ।
ਗੋਲ ਹੱਟੀ
ਹਜੇ ਰੋਟੀ ਛੱਡੀ ਆ, ਰੋਟੀ ਖਵਾ ਰਹੇ ਧੱਕੇ ਨਾਲ।
ਦਾਲ ਪਈ ਹੈ, ਦੇਖੋ।
ਮੈਂ ਕਿਹਾ ਤੁਸੀਂ ਤਾਂ ਪਹਿਲਾਂ ਉਹ ਦਾਲ ਖਾਂਦੇ ਨਹੀਂ ਪਏ।
ਪਈ ਹੈ। ਇਹਨੇ ਪ੍ਰਸ਼ਾਦਾ ਹੀ ਨਹੀਂ ਖਾਧਾ ਕੱਲੀ।
ਫਿਰ ਭੁੱਖ ਲੱਗ ਸਕਦੀ ਹੈ ਭਾਈ ਸਾਹਿਬ ਨੂੰ।
ਹਾਂਜੀ।
ਤਾਂ ਹੀ ਦਾਲ ਕੋਲ ਰੱਖੀ ਭਾਈ ਸਾਹਿਬ ਨੇ।
ਆ ਬਣਾਓ ਕੱਲੀ ਹੁਣ।
ਆਹਾ।
ਬਾਬੇ, ਸਵਾਦ ਆ।
ਮੈਂ ਪੁੱਛਿਆ ਹੀ ਨਾ। ਦੇਖਣਾ ਚਾਹੁੰਦਾ ਤੇਰੀ ਘਰ ਵਾਲੀ ਕਿੱਦਾਂ ਦੀ ਆ।
ਬਣਾਓ, ਬਣਾਓ, ਮੈਂ
ਦਿਖਾ, ਚੈਟ ਤਾਂ ਦਿਖਾ ਦੇ ਯਾਰ, ਐ ਨਾ ਦਿਖਾ ਦੇ। ਦਿਖਾ ਦੇ ਬਾਬੇ।
ਕੋਈ ਨਹੀਂ।
ਗੁਲਾਬੀ ਕਿਹੜੀ ਆ ਉਹ ਗੁਲਾਬੋ, ਜਿਹੜੀ ਗੁਲਾਬੀ ਚੈਟ ਹੈ?
ਚਲੋ ਹੁਣ ਦਿਖਾ ਦੇ ਭਾਈ।
ਨਹੀਂ।
ਚੱਲ ਚੱਲ, ਹੁਣ ਮੇਰੀ ਗੱਲ ਸੁਣ, ਹੁਣ ਤਾਂ ਉਹ ਚੱਲ ਗਿਆ, ਹੁਣ ਤਾਂ ਦਿਖਾ ਦੇ।
ਹੈ ਹੀ ਨਹੀਂ ਫੋਟੋ ਮੇਰੇ ਤੋਂ ਕੋਈ।
ਤੂੰ ਦਿਖਾ ਦੇ, ਕਿਉਂ ਤੂੰ ਮੈਨੂੰ ਤਾਂ ਮੈਂ ਚਾਹੁੰਦਾ ਵੀ ਕੋਈ ਗਲਤ ਹੱਥੇ ਨਾ ਚੜ੍ਹ ਜੀ, ਮੈਂ ਮੱਥਾ ਪੱਟ ਲੈਂਦਾ ਹੁੰਦਾ।
ਮੈਨੂੰ ਇਹ ਭਾਈ ਸਾਹਮਣੇ ਦਿਖਾ। ਨਹੀਂ, ਕੋਈ ਨਹੀਂ, ਮੈਂ ਗਲਤ ਹੱਥੇ।
ਤੂੰ ਲੌਕ ਤਾਂ ਖੋਲ, ਲੌਕ ਤਾਂ ਤੂੰ ਖੋਲਦਾ।
ਹੈ ਹੀ ਨਹੀਂ ਫੋਨ ਅਨਲੌਕ।
ਲੈ, ਅਨਲੌਕ ਕਰਕੇ ਦੇ।
ਬਸ ਤੇਰੀਆਂ ਗੱਲਾਂ ਹੀ ਨੇ ਹਰਸ਼।
ਜਨਮ ਜਨਮ।
ਤੈਨੂੰ ਵੀ ਨਹੀਂ ਦਿਖਾਇਆ ਇਹਨੇ, ਦੇਖ ਲੈ।
ਵੀਡੀਓ ਤੇ ਗਾਣਾ ਦਵਾ ਦਵ ਲਵਾ ਲਿਆ ਮੈਂ, ਜਨਮ ਜਨਮ ਸਾ।
ਬਸ ਉਹਦੇ ਵਿਊ ਆ ਗਏ, ਹੁਣ ਉਹਨੇ ਕੀ ਲੈਣਾ ਤੇਰੇ ਤੋਂ?
ਦੇਖ ਲੈ, ਵੀਡੀਓ ਤੇਰੀ ਰਾਤੋਂ 6 ਘੰਟਿਆਂ ਦੇ ਵਿੱਚ, ਉਹਦਾ 6-6 ਸਾਲ ਹੋ ਗਏ, 300 ਵਿਊ ਨਹੀਂ ਮਿਲਿਆ।
ਹੋਰ ਕੀ?
ਕਿਉਂ ਨਹੀਂ ਭੈਣ, 300 ਮਿਲਿਆ?
ਤੇ ਦਿਖਾ ਕਿਹੜੀ ਚ ਮਿਲਿਆ।
ਨਹੀਂ ਦਿਖਾਣਾ।
ਤੇ ਦਿਖਾ, ਖੋਲ ਫੋਨ, ਖੋਲ।
ਭਾਈ, ਕਿਹਨੂੰ ਮਗਰ ਪਵਾਤਾ ਤੁਸੀਂ?
कैसा सिला दिया तूने मेरे प्यार का।
ਹਰਸ਼, ਤੈਨੂੰ ਚੈਟ ਪੜ੍ਹਾਤੀ?
ਲੈ ਚੈਟ, ਇਹਨੇ ਭੈਣ ਫੋਨ ਲੋਕ ਖੋਲਦਾ ਦਵਾ ਦਵ ਨਾਲ ਹੀ ਜੇਬ 'ਚ ਪਾ ਲੈਂਦਾ ਡਰਦਾ ਮਾਰਿਆ। ਮੈਂ ਫੋਨ ਖੋਲ ਕੇ ਹਰ ਚੀਜ਼ ਇਹਦੇ ਸਾਹਮਣੇ ਰੱਖ ਦਿੱਤੀ। ਲੈ।
ਬਸ ਤੂੰ ਵਿਖਾਈ ਜਾ, ਇਹਨੇ ਕੁਝ ਨਹੀਂ ਵਿਖਾਣਾ ਤੈਨੂੰ।
ਕਿਆ ਯਾਰ, ਉਹ ਵੀ ਹੁਣ ਭੈਣ ਮਿਹਣੇ ਮਾਰਨ ਲੱਗ ਗਏ। ਕਹਿੰਦੇ ਪੁਰਾਣੀ ਦੋਸਤੀ ਮੇਰੇ ਨਾਲ, ਤੂੰ ਉਹਦੇ ਨਾਲ ਯਾਰੀ ਉਹਨੇ ਆਹ ਕਦਰ ਪਾਈ।
ਕੋਈ ਨਹੀਂ, ਵੱਡੇ ਭਾਈ। ਵੱਡੇ ਭਾਈ ਇਹਦੇ ਮਿਹਣੇ ਨਹੀਂ
ਉਹ ਤੂੰ ਗਾਣਾ ਚੇਂਜ ਕਰ ਵੀਡੀਓ।
ਦਿਖਾਤਾ ਹਰਸ਼?
ਨਹੀਂ, ਮੇਰੀ ਗੱਲ ਸੁਣ, ਜਿਹੜੀ ਉਹ ਵੀਡੀਓ ਆ ਨਾ ਤੇਰੀ ਆਪਾਂ ਬਣਾਈ ਆ, ਤੇਰਾ ਫੋਨ।
ਚੱਲ ਮੇਰੀ ਗੱਲ ਸੁਣ।
ਮੇਰੀ ਗੱਲ ਸੁਣ, ਜਿਹੜੀ ਤੇਰੀ ਵੀਡੀਓ ਬਣਾਈ ਨਾ ਆਪਾਂ, ਅੱਛਾ। ਉਹ ਜਨਮ ਜਨਮ, ਉਹ ਟ੍ਰੇਨ ਵਾਲੀ।
ਉਹ ਪੈ ਗਈ ਹੁਣ, ਸਵੇਰੇ ਕਰਦਾ।
ਜਿਹੜਾ ਉੱਤੇ ਗੀਤ ਲਾਇਆ ਨਾ, ਆਹੋ। ਉਹ ਗੀਤ ਚੇਂਜ ਕਰਨਾ।
ਆਹੋ, ਜਦੋਂ ਦੁਬਾਰਾ
ਉਹ ਗੀਤ ਤਾਂ ਝੂਠਾ ਪੈ ਗਿਆ।
ਹੁਣ ਵਿਛੜੇ ਵਾਲਾ ਲਾ ਦੇ ਕੋਈ।
ਇੰਜ ਵਿਛੜੇ ਮੁੜ ਨਹੀਂ ਆਏ।
ਉਹ ਲਾ ਲੈ। ਉਹ ਚੱਲਿਆ ਬਸ, ਤੇਰੇ ਕੋਲ ਜਾਨ ਛੁਡਾ ਰਿਹਾ ਹਰਸ਼। ਹਰਸ਼, ਉੱਤੇ ਚੱਲ ਜਾ, ਉੱਪਰ ਚੱਲ ਜਾ ਹਰਸ਼। ਹਰਸ਼, ਉੱਪਰ ਚੱਲ ਜਾ।
ਜਾਨੀ ਦੂਰ ਗਏ ਇੰਜ ਵਿਛੜੇ, ਮੈਂ ਉੱਪਰ ਹੀ ਆ ਰਿਹਾ।
ਆਜੋ, ਆਜੋ।
ਹਰਸ਼।
ਚੈਟ ਪੜ੍ਹਾਏਂਗਾ?
ਨਹੀਂ, ਕੁਝ ਨਹੀਂ ਹੈਗਾ ਯਾਰ।
ਨਹੀਂ, ਪੜ੍ਹਾਣੀ ਨਹੀਂ ਇਹਨੇ ਤੈਨੂੰ। ਹਰਸ਼, ਤੈਨੂੰ ਕੁਛ ਨਹੀਂ ਪੜ੍ਹਾਣਾ ਇਹਨੇ।
ਚਲ ਆਹ ਗੱਲ ਮਾੜੀ ਹੈ ਯਾਰ ਤੇਰੀ, ਉਹ ਤਾਂ ਉਹ ਵੀ ਲਾਹਨਤਾਂ ਪਾਉਣ ਲੱਗ ਗਏ ਨੇ।
ਹਰਸ਼, ਚੱਲ।
ਤੇ ਠੀਕ ਹੈ।
ਨਹੀਂ ਯਾਰ, ਫਿਰ ਮੈਂ
ਓਏ ਥੱਲੇ ਡਿੱਗ ਜੂ ਮੈਂ। ਸੌਣ ਦੋ ਯਾਰ, ਸਵੇਰੇ
ਤੂੰ ਵਾਪਸ ਆਉਣ ਦਾ।
ਏਅਰਪੋਡਸ ਫੜੋ ਯਾਰ, ਮੈਂ ਮੈਡੀਟੇਸ਼ਨ ਕਰਾਂ। ਸਿਮਰਨ ਕਰਨਾ, ਨਿਤਨੇਮ ਰਹਿੰਦਾ ਮੇਰਾ।
ਮੇਰੀ ਗੱਲ ਸੁਣ, ਦਿਖਾ ਇੱਕ ਵਾਰੀ ਤਾਂ ਮਾੜੀ, ਚੱਲ ਆਪਣੇ ਫੋਨ 'ਚ ਚੱਲ ਕੇ ਦਿਖਾ।
ਦੂਏ ਦਿਖਾ ਦੇ।
ਜਿੰਨਾ ਤੇਰਾ ਵਿਆਹ। ਹਾਂਜੀ ਦੋਸਤੋ, ਸੋ ਹੁਣ ਅਸੀਂ ਇੱਥੇ ਕਰਦੇ ਹਾਂ ਵਲੌਗ ਦੀ ਐਂਡਿੰਗ। ਤੁਹਾਨੂੰ ਚੰਗਾ ਲੱਗੇ, ਕਮੈਂਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਕਿਰਪਾ ਕਰੋ ਜਲਦੀ ਜਲਦੀ ਸਬਸਕ੍ਰਾਈਬਰ ਵਧਾ ਦਿਓ ਤੇ ਵਾਚਿੰਗ ਟਾਈਮ ਦਿਓ। ਬੜਾ ਹੀ ਅਸੀਂ ਤੁਹਾਡਾ ਧੰਨਵਾਦੀ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।